ਸਾਨੂੰ ਪੰਜਾਬ ਸਰਕਾਰ ਵੱਲੋਂ ਇਹੀ ਹਦਾਇਤਾਂ ਕਿ ਇਹਦੇ ਬਾਰੇ ਹਾਈਲਾਈਟ ਜਾਰੀ ਕੀਤਾ ਹੋਇਆ ਹੈ ਕਿ ਆਪਣੀਆਂ ਜਿਹੜੀਆਂ ਤਿਆਰੀਆਂ ਨੇ ਉਹ ਸਾਡੇ ਵੱਲੋਂ ਜਿਹੜੀਆਂ ਨੇ ਉਹ ਪੂਰੀਆਂ ਕਰ ਲਈਆਂ ਸਾਬ। ਇਹਦੇ ਸਿਲਸਿਲੇ 'ਚ ਜਿਸ ਤਰ੍ਹਾਂ ਤੁਸੀਂ ਰੂਮ 'ਚ ਵੀ ਜਾ ਕੇ ਦੇਖਿਆ ਸਾਡੀਆਂ ਤਿਆਰੀਆਂ ਪੂਰੀਆਂ ਨੇ। ਜਿਹੜੀ ਲੋੜੀਂਦੀ ਮੈਡੀਸਨ ਹੈ ਦਵਾਈਆਂ ਨੇ ਉਹ ਸਾਡੇ ਕੋਲ ਰੈਡੀ ਨੇ ਪੂਰਾ ਉਹਨਾਂ ਦੀ ਕਿਟਾਂ ਸੀ ਬਣਾ ਕੇ ਰੱਖੀ ਹੋਈ ਆ। ਆਕਸੀਜਨ ਨੂੰ ਵਗੈਰਾ ਦੇ ਉੱਥੇ ਰੂਮ 'ਚ ਅਸੀਂ ਬੈੱਡ ਵੀ ਲਗਾਏ ਨੇ ਆਕਸੀਜਨ ਵੀ ਉੱਥੇ ਨਾਲ ਰੱਖੀ ਹੋਈ ਆ। ਆਕਸੀਜਨ ਕੰਸਨਟਰੇਟਰ ਅਸੀਂ ਰੱਖੇ ਹੋਏ ਨੇ ਸਾਰੇ। ਸਾਡੇ ਵੱਲੋਂ ਸਾਰੀ ਤਿਆਰੀ ਪੂਰੀ ਆ। ਕੋਰੋਨਾ ਨੂੰ ਹਮੇਸ਼ਾ ਸੀਰੀਅ ਇਸ ਕਰਕੇ ਇਸ ਬਾਰੇ ਨੂੰ ਹਮੇਸ਼ਾ ਹੀ ਸੀਰੀਅਸ ਲੈਣਾ ਚਾਹੀਦਾ ਹੈ ਜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਮੇਂ-ਸਮੇਂ ਗਾਈਡਲਾਈਨਸ ਜਾਰੀ ਕੀਤੀਆਂ ਨੇ ਅਕਨੋਮੀ ਗਾਈਡਲਾਈਨਸ ਇਹ ਹੀ ਜਾਰੀ ਕੀਤੀਆਂ ਨੇ ਜਿਵੇਂ ਜੋ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਸਾਨੂੰ ਪੀੜ ਪੜਕੇ ਵਾਲੇ ਏਰੀਆ ਨੂੰ ਅਵੋਇਡ ਕਰਨਾ ਚਾਹੀਦਾ ਥੋੜੀ ਦੂਰੀ ਰੱਖ ਇੱਕ ਦੂਸਰੇ ਤੋਂ ਥੋੜੀ ਦੂਰੀ ਰੱਖਣੀ ਚਾਹੀਦੀ ਆ ਔਰ ਜਿਹੜੀ ਮਾਸਕ ਪਾਣ ਕੇ ਰੱਖਣਾ ਚਾਹੀਦਾ ਆਪਣੇ ਹੈਂਡ ਬਾਰ-ਬਾਰ ਵਾਸ਼ ਕਰੋ ਜਿਸ ਤਰ੍ਹਾਂ ਅਸੀਂ ਟੱਚ ਕਰਦੇ ਆ ਹੈਂਡਸ਼ੇਕ ਵਗੈਰੇ ਦੂਸਰਿਆਂ ਕਰਦੇ ਆ ਤੇ ਹੈਂਡ ਚ ਸੋਪ ਨਾਲ ਅਚੀ ਤਰ੍ਹਾਂ ਜਿਹੜੇ ਸਟੈਪਸ ਹੁੰਦੇ ਨੇ ਉਹਦੇ ਅਕੋਰਡਿੰਗ ਕਰੋ ਔਰ ਇਸ ਰੂਮ ਸਾਹਮਣੇ ਪਿੱਛੇ ਤੁਹਾਡੇ ਬੈਕ ਸਾਈਡ ਦੇ ਰੂਮ ਹੈ ਉਸ ਕੇਸੀ ਸੈਂਪਲਿੰਗ ਕਰਦੇ ਆ ਸਾਡੀ ਟੀਮ ਰੈਡੀ ਹੈ ਲੈਬ ਟੈਕਨੀਸ਼ੀਅਨ ਅਸੀਂ ਪੋਸਟ ਕੀਤਾ ਹੈ ਜਿਹੜਾ ਵੀ ਕੋਈ ਸ਼ੱਕੀ ਪੇਸ਼ੈਂਟ ਹੋਏਗਾ ਸਾਡੇ ਮੈਡੀਕਲ ਆਫੀਸਰ ਉਹਦੀ ਜਾਂਚ ਕਰੇਗਾ ਉਹਨੂੰ ਸ਼ੱਕ ਲੱਗੇਗਾ ਇਹਨੂੰ ਕੋਰੋਨਾ ਦੇ ਲੱਛਣ ਹੈਗੇ ਨੇ ਕਿਉਂਕਿ ਸੈਂਪਲਿੰਗ ਕੀਤੀ ਜਾਏਗੀ